ਦੋਹਰਾ। ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦੁਆਰ। ਸਗਲ ਦੁਆਰ ਕਉ ਛਾਡ ਕੈ, ਕੋ ਛਾਡ ਕੇ ਨਹੀਂ ਕਹਿਣਾ ਇਹਨੂੰ। ਕਈ ਕੋ ਛਾਡ ਕੇ ਬੋਲ ਜਾਂਦੇ ਆ, ਧਿਆਨ ਦੇ ਨਾਲ ਪੜ੍ਹਨਾ ਆ। ਕਉ ਛਾਡ ਕੈ, ਕਉ ਕੱਕਾ ਮੁਕਤਾ, ਊੜੇ ਨੂੰ ਔਂਕੜ, ਇਹਦਾ ਉਚਾਰਨ ਹੈ ਕਉ। ਛਾਡ ਕੈ, ਕੈ ਤੇ ਵਿਸਰਾਮ ਆ। ਗਹਿਓ ਤੁਹਾਰੋ ਦੁਆਰ, ਇਹਨੂੰ ਗਇਓ ਤੁਹਾਰੋ ਦੁਆਰ ਕਹਿ ਜਾਂਦੇ ਆ ਕਈ। ਆਪਾਂ ਸਿੱਧਾ ਪੜ੍ਹ ਜਾਂਦੇ ਆ ਕਈ, ਗਇਓ ਤੁਹਾਰੋ ਦੁਆਰ ਨਹੀਂ ਹੈ, ਗਹਿਓ ਤੁਹਾਰੋ ਦੁਆਰ ਆ। ਗਹਿਓ, ਹਾਹੇ ਨੂੰ ਸਿਹਾਰੀ ਬੋਲੇਗੀ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਬਾਂਹਿ ਗਹੇ ਕੀ ਲਾਜ ਅਸ, ਅਸ ਤੇ ਵਿਸਰਾਮ ਆ। ਬਾਹੇ ਕਹਿਣਾ ਆ, ਬਾਏ ਨਹੀਂ ਕਹਿਣਾ। ਬਾਂਹਿ ਗਹੇ ਕੀ ਲਾਜ ਅਸ ਨਹੀਂ ਕਹਿਣਾ, ਬਾਂਹਿ, ਬਾਂਹਿ, ਇਹਦਾ ਉਚਾਰਨ ਇਦਾਂ ਆ। ਗਹੇ ਕੀ ਲਾਜ ਅਸ, ਗਏ ਨਹੀਂ ਕਹਿਣਾ, ਗਹੇ ਕੀ ਲਾਜ ਅਸ। ਇਹਨੂੰ ਆਪਾਂ ਕਈ ਬੋਲਦੇ ਆ ਲਾਜ ਅਸ, ਲਾਜ ਅਸ ਨਹੀਂ ਕਹਿਣਾ, ਲਾਜ ਅਸ ਕਹਿਣਾ, ਅਸ ਵੱਖਰਾ ਆ। ਗੋਬਿੰਦ ਦਾਸ ਤੁਹਾਰ, ਗੋਬਿੰਦ, ਬੱਬੇ ਦੇ ਨਾਲ ਗੋਬਿੰਦ ਆ, ਵਾਵੇ ਦੇ ਨਾਲ ਗੋਵਿੰਦ ਨਹੀਂ ਹੈ। ਇਹਨੂੰ ਕਈ ਗੋਵਿੰਦ ਦਾਸ ਤੁਹਾਰ ਬੋਲ ਜਾਂਦੇ ਆ, ਪਰ ਇਹ ਗੋਬਿੰਦ ਦਾਸ ਤੁਹਾਰ ਆ, ਇਹਦਾ ਉਚਾਰਨ ਸਹੀ ਬੋਲਣਾ ਆ ਜੀ, ਸਹੀ ਕਰਨਾ ਆ ਬੱਬੇ ਦੇ ਨਾਲ। ਬਾਂਹਿ ਗਹੇ ਕੀ ਲਾਜ ਅਸ, ਵਿਸਰਾਮ ਦੇ ਕੇ, ਗੋਬਿੰਦ ਦਾਸ ਤੁਹਾਰ। ਤਹਾਰ ਨਹੀਂ ਕਹਿਣਾ, ਤੁਹਾਰ ਕਹਿਣਾ ਆ। ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਂਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।